ਇਹਨੇ ਮੁੱਛਾਂ ਬਣਾ ਕੇ ਲਿਆਉਣੀ ਲੱਗਾ ਕਿ ਕੱਲੂ ਕੱਲੂ ਇਹਨੇ ਮੁੱਛਾਂ ਬਣਾ ਕੇ ਲਿਆਉਣੀ ਆ।
हम्म अभी क्यों नहीं मुझे
ਹੈ ਦੇਖ ਅੱਜ ਰੋਹ ਜ਼ਿਆਦਾ ਇਹਦਾ। ਕਹਿੰਦਾ ਕਹਿੰਦਾ ਬੋਲਾ ਤਕੜਾ ਹੋ ਗਿਆ। ਮੈਂ ਕਿਹਾ ਤਕੜਾ ਹੋਊਗਾ ਨਹੀਂ, ਤੂੰ ਰੰਗ ਦੇਖੀ ਮੈਂ ਚੋਊਗਾ ਇਹ ਤਾਂ ਲਾਲ ਨਹੀਂ ਮੂੰਹ ਪਰ ਤੇ ਹੈ ਕਿ ਨਹੀਂ?
हम्म इतना इतना रोज मिलता है।
ਆਹ।
<laughs>
ਲਓ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ, ਬਣ ਗਿਆ ਕੰਮ। ਸਤਿ ਸ੍ਰੀ ਅਕਾਲ ਜੀ।
ਬਣ ਗਿਆ ਭਾਈ ਕੰਮ।
ਹਾਂ,
ਸਵੇਰ ਨੂੰ ਰੱਖ ਕੇ ਆਇਆ ਇਹਨਾਂ ਨੂੰ ਮੈਂ ਪੰਪਾਂ ਨੂੰ।
ਅੱਛਾ ਜੀ। ਹਾਂਜੀ ਹਾਂ,
ਦੇਖੇ ਮੈਂ ਵੀ ਨਹੀਂ ਸਟਾਰਟ ਕਰਕੇ ਉੱਥੋਂ ਦਾ ਵੀ ਤੈਨੂੰ ਝੂਠ ਕਹਾਂ, ਮੈਂ ਮੁੜਨੇ ਦੀ ਕਰੀ ਬਸ।
ਉਹਨਾਂ ਦੀ ਤਸੱਲੀ ਕਰੇ ਵੀ ਇਮਾਨਦਾਰੀ ਵਿੱਚ ਚੱਕ ਲਿਆ।
ਉਹਨਾਂ ਉਹਨਾਂ ਦੀ ਤਸੱਲੀ ਹੈ, ਰੁਪਈਆ ਉੱਥੇ ਬਸ। ਮੈਂ ਰੁਪਈਆ ਲੱਗ ਲਿਆ ਪੰਦਰਾਂ ਸੌ ਇਹਨਾਂ ਪਰ, ਦੋਨਾਂ ਪਰ।
ਅੱਛਾ ਠੀਕ ਹੈ ਜੀ।
ਉਹ ਯਾਰ ਹੁਣ ਭਾਈਆਂ ਨੂੰ ਪਰਸੋਂ ਦਾ ਘੁੰਮਦਾ ਫਿਰਦਾ ਮੈਂ।
ਮਿਲਦੇ ਨਹੀਂ ਹੈਗੇ।
ਜਿਹੜੇ ਤੇਰੇ ਵਾਲੇ ਭਈਏ ਇੱਧਰ ਆਪਾਂ ਖੜੇ ਤੇ ਉੱਥੇ ਕਹਿੰਦੇ ਕੱਲ੍ਹ ਨੂੰ ਆਉਂਗੇ, ਉਹਨਾਂ ਨੇ ਕੱਲ੍ਹ ਨੂੰ ਕਹਿ ਦਿੱਤਾ।
ਹੂੰ, ਕੱਲ੍ਹ ਨੂੰ ਆਉਂਗੇ।
ਅੱਜ ਅੱਜ ਆਉਣਾ ਤਾਂ ਉਹਨਾਂ ਨੇ, ਹੁਣ ਕੱਲ੍ਹ ਨੂੰ ਕਹਿ ਦਿੱਤਾ।
ਹਾਂ, ਅੱਜ ਆਉਣਾ।
ਹੁਣ ਜੇ ਹੁਣ ਕੱਲ੍ਹ ਨੂੰ ਫੋਨ ਕਰਨਾ ਉਹਨਾਂ ਨੇ ਪਰਸੋਂ ਨੂੰ ਕਹਿ ਦੇਣਾ ਮੈਨੂੰ।
ਪੱਕਾ ਨਹੀਂ ਨਾ ਹੈਗਾ,
ਫਿਰ ਉਹੀ ਪੰਗਾ, ਮੈਂ ਹੁਣ ਆਪਣੀ ਸਵਾ ਲਿਆ।
ਦਿਨ ਘਟਦੇ ਜਾਂਦੇ, ਸਪਰੇਅ ਜ਼ਰੂਰੀ ਹੈ।
ਹੋਰ ਕਿਆ, ਸਟਾਰਟ ਕਰਕੇ ਵੀ ਦੇਖ ਲਵਾਂ ਇਹਨਾਂ ਨੂੰ।
ਆਹੋ ਭਾਈ, ਉਹਨਾਂ ਦੀ ਤਸੱਲੀ ਫਿਰ ਕਰ ਲੈ।
ਰੱਖੇ ਗੱਡੀਆਂ ਰੱਖਿਆ ਹੈ, ਮੈਂ ਤਾਂ ਗੱਡੀ 'ਚ ਰੱਖ ਕੇ ਰੱਖਿਆ ਵਾ।
ਬਾਈ ਕਿੰਨੇ ਕੁ ਪੰਪ ਆਉਂਦੇ ਰਿਪੇਅਰ ਵਾਲੇ?
ਪੰਪ ਪੰਪਾਂ ਦੀ ਲਾਈਨ ਲਾਈ ਪਈ ਹੈ ਬਾਈ।
ਹਾਂ,
ਹੁਣ ਆਹ ਚੱਕਰ ਪਤਾ ਕਿ ਹੁਣ ਸੀਜ਼ਨ ਹੈ, ਕੋਈ ਭਈਆ ਆ, ਭਈਏ ਜ਼ਿਆਦਾ ਆਏ, ਜ਼ਿਮੀਦਾਰ ਘੱਟ ਹੈ।
ਹਰੇਕ ਲਈ ਫਿਰਦਾ। ਹੂੰ,
ਜ਼ਿਮੀਦਾਰ ਤਾਂ ਮੈਂ ਹੀ ਗਿਆ ਸਵੇਰ ਦਾ ਇੱਕ।
ਅੱਛਾ ਵੀ ਹੁਣ ਸਪਰੇਅ ਬਈ ਹੀ ਕਰਨ ਲੱਗ ਗਏ।
ਦੋ ਭਈਏ ਚਲੇ ਗਏ, ਦੋ ਆ ਗਏ ਪੰਪ ਲੈ ਕੇ, ਦੋ ਚਲੇ ਗਏ, ਦੋ ਆ ਗਏ।
ਹੂੰ,
ਸਵਾਰੇ ਵੀ ਲਾਈਨ ਲਾਈ ਪਈ ਹੈ।
ਕੰਮ ਸਾਰਾ ਭਈਆ ਨੇ ਸਾਂਭ ਲਿਆ।
ਭਈਆਂ ਦਾ ਕੰਮ ਹੈ ਹੁਣ ਸਪਰੇਅ ਵਾਲਾ।
ਹਾਂ ਸਹੀ ਗੱਲ ਹੈ।
ਹੋਰ ਅਸੀਂ ਵੀ ਕਿੱਥੇ ਸਰਾਉਣੇ ਤੇ ਜੇ ਭਈਏ ਮਿਲ ਜਾਂਦੇ।
ਅਰਦੂ ਸੁੱਟਦੇ ਨੂੰ ਕੰਮ ਸਾਰਿਆ।
ਹਾਂ ਦੇਖਾ ਸਟਾਰਟ ਕਰਕੇ ਮੈਂ ਨਹੀਂ ਦੇਖਿਆ ਤੇ
ਲੱਗ ਜੂ ਪਤਾ ਹੁਣ।
ਹੋ ਗਿਆ।
ਮੰਨ ਲਈ, ਮੰਨ ਲਈ ਨੇ,
ਮੰਨ ਗਿਆ, ਮੰਨ ਗਿਆ। ਇਹ ਵੀ ਦੇਖਾ ਲੈ, ਇਹ ਵੀ ਹੋ ਗਿਆ।
ਸੁਣ ਲਈ।
ਇਹ ਦੇਖ, ਇਹ ਆਹ ਇੰਜਨ ਦਾ ਇਹਦਾ ਇੰਜਨ ਦਾ ਕਿੰਨਾ ਫਰਕ ਹੈ।
ਆ ਆ ਇੰਜਣ ਬਾਈ ਆ ਜਮਾਂ ਹੀ ਸਾਇਲੈਂਟ ਹੈ।
ਇਹਦੇ ਥੱਲੇ ਇਹਦੇ ਵਿੱਚ ਤੇਲ ਪੈਂਦਾ ਮਗਲੈਲ ਥੱਲੇ, ਉਹ ਸੁੱਕਾ ਤੇਲ
ਉਹਦਾ ਕੰਮ ਜੌਂਡੀਅਰ ਵਾਲਾ ਏ, ਗੁੰਮ ਹੈ, ਗੁੰਮ ਹੈ ਨਾ।
ਉਹ ਜੋੜੀ ਉਹਦਾ ਬੋਲਦਾ ਦੇਖ ਲੈ ਹੈ। ਹੋਰ ਆ ਦੇਖੋ, ਇਹਦਾ ਦੇਖ ਲੈ, ਝਾੜ ਪਾਉਂਦਾ ਲੈ, ਉਹ ਟਿੱਕ ਕੇ ਚੱਲਦਾ।
ਆਹ ਰਾਟ ਵਾਲਾ ਏ। ਹਾਂ ਉਹ ਦੇ ਐ ਟਿਕ ਟਿਕ ਕਰਦਾ
ਇਹ ਸਸਤਾ ਪੰਪ ਹੈ, ਉਹ ਮਹਿੰਗਾ ਪੰਪ ਹੈ, ਇੰਨਾ ਫਰਕ ਹੈ ਇੰਜਨ ਦਾ।
ਮੈਂ ਕਿਹਾ
ਹਾਂ
ਇਹ ਬਾਈ ਗਾਰੰਟੀ ਇਹਨਾਂ ਦੀ ਕਿਆ ਦਿੱਤੀ ਉਹਨੇ?
ਗਾਰੰਟੀ ਬਾਈ ਕੋਈ ਨਹੀਂ, ਗਾਰੰਟੀ ਤਾਂ ਹੁੰਦੀ ਆਪਣੇ ਹੱਥ ਮਾ, ਆਪਾਂ ਰੇਸ ਦੇ ਕੇ ਘੱਟੇ ਨਹੀਂ ਕਰਨੀ ਇਹਨਾਂ ਦੀ।
ਹਾਂ
ਇਹਨਾਂ ਦੇ ਸਾਲੇ ਸੰਘੇ ਪਾੜ ਕੇ ਰੱਖਣਾ ਹੈ।
ਹੂੰ, ਸਾਥ ਆਉਣਾ ਪੈਂਦਾ ਏ ਬਈ, ਇਹ ਜ਼ੋਰ ਨਹੀਂ ਲਵਾਉਂਦੇ ਪੰਪ ਦਾ।
ਬਈਏ ਰੱਖਦੇ ਇਸ ਦਰਮਿਆਨੀ ਰੇਸ, ਆਪਾਂ ਦੇ ਦੇ ਰੇਸ ਵੀ ਸਾਲਾ ਫੁਆਰਾ ਹੋਰ ਬਣ ਜੂਵੇ।
ਹੂੰ, ਦੂਰ ਤੱਕ ਜਾਵੇ।
ਉਹ ਭਈਆਂ ਦੇ ਵੀ ਐਂ ਤਾਂ ਖਰਾਬ ਤਾਂ ਹੁੰਦਾ ਹੀ ਐ।
ਹੂੰ, ਆਪਾਂ ਧੱਕਾ ਕਰਦੇ ਆ।
ਬਾਕੀ ਤੇਲ ਪਰ ਸਾਰਾ ਯਾਰ, ਤੇਲ ਵਧੀਆ ਹੋਵੇ, ਠੀਕ ਨੀ ਗੱਲ।
ਹੂੰ
ਹੁਣ ਇਹਨੂੰ ਜੇ ਮਗਲੈਲ ਮਾ ਨਹੀਂ ਪਾਉਂਗੇ, ਮਗਲੈਲ ਮਾ ਆਪਾਂ ਇਹਦੇ ਮਾ ਮਗਲੈਲ ਤੇਲ ਚ ਫਿਰ ਇਹਨੇ ਮਰਨਾ ਹੀ ਹੈ।
ਹੂੰ, ਮਰਨਾ ਹੀ ਹੈ, ਖਾਲੀ ਉਹ ਚਲਾਈ ਜਾਣਾ ਸੁੱਕ।
ਇਹਦੇ ਮਗਲੈਲ 'ਚ ਤੇਲ ਪੈਂਦਾ, ਉਹਦਾ ਮਗਲੈਲ 'ਚ ਨਹੀਂ ਤੇਲ ਪੈਂਦਾ ਮੋਟਰਸਾਈਕਲ ਦਾ, ਉਹਦਾ ਇੰਜਣ 'ਚ ਪੈਂਦਾ।
ਉਹੀ ਚੱਕਰ ਹੈ
ਆਹ ਫਰਕ ਹੈ। ਸੇ ਮਾਰ ਲੈਂਦੇ ਯਾਰ, ਕਈ ਦਿਨ ਦਾ ਫਿਰਦਾ ਸਰੋਣੇ
ਯਾਰ ਬਾਈ। ਬਾਈ ਇਹ ਵੀ ਐਕਸ ਨੂੰ ਪੰਜਾਹ ਪੰਜਾਹ ਪੰਪ ਤਾਂ ਲਾਏ ਦੇ ਹੁੰਦੇ ਉਹਨੇ ਸਾਰੀ ਦਿਹਾੜੀ 'ਚ।
ਯਾਰ। ਭਈਏ ਦੋ ਹਜ਼ਾਰ ਰੁਪਏ ਦਿਹਾੜੀ ਪਾਉਂਦੇ ਆ, ਇੱਕ ਬੰਦਾ ਦੋ ਹਜ਼ਾਰ ਰੁਪਏ ਪੰਦਰਾਂ ਸੌ ਪਾਉਂਦਾ, ਮਿਹਨਤ ਵੀ ਕਰਦੇ ਆ ਉਹ ਭਾਈ, ਐਵੇਂ ਕਹੀਏ ਅਸੀਂ।
ਫੇਰ ਫੇਰ ਮਿਹਨਤ ਵੀ ਹੈ। ਇਹ ਆਪਾਂ ਵੀ ਕਰ ਸਕਦੇ ਜੇ ਇੰਨਾ, ਸਵੇਰੇ ਲਾ ਲਓ, ਸ਼ਾਮ ਨੂੰ ਝੱਟ ਲਾ ਲਓ।
ਹੋਰ
ਨਹੀਂ
ਉਹ ਆ ਤਾਂ ਹੁਣ ਖਰਾਬ ਹੋਏ ਪਏ ਤਾਂ ਮੈਂ ਭਈਆਂ ਨੂੰ ਫਿਰਦਾ ਦਾ ਮੈਂ ਫਿਰ ਅੱਜ ਮੈਂ ਭਈਆਂ ਦੇ ਗਾਹਾਂ ਗਾਹਾਂ ਜੇ ਸਰਵਾ ਲੈਂਦੇ।
ਹੂੰ ਬਈਆ ਦਾ ਕੰਮ ਚੱਕ ਤਾ।
ਹਸਵੀਰ ਦਾ ਟਰੇਲਾ ਖੜਾ ਮਿੱਲ 'ਚ, ਹੁਣ ਉਹਨੇ ਜਾਣਾ ਮੈਂ ਖਾਲੀ ਕਰਨਾ ਰਾਤ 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 ਅੱਧੀ ਪਿੰਡ ਵਾਲੀ ਤਾਂ ਨਿਬੇੜੂਗੀ ਗੱਲ ਨੂੰ ਜੇ ਸਾਜਰੇ ਆ ਗਿਆ।
ਹੂੰ ਮਿੱਲ ਖੜ ਗਿਆ ਤਾਂ ਤਾਂ ਲੇਟ ਹੋ ਗਿਆ ਹੋਣਾ ਸੀ ਵੀਰ,
ਉਹ ਪਰਸੋਂ ਨੂੰ ਉੱਥੇ ਕਰ ਦੂੰਗਾ ਮੰਡ ਮਿੱਲ ਖੜ ਵੀ ਗਿਆ ਤਾਂ ਭੀੜ ਵੀ ਬਹੁਤ ਹੈ।
ਭੀੜ ਬਹੁਤ ਹੈ।
ਹੋਰ
ਜੱਗਾ ਤਾਂ ਆ ਗਿਆ।
ਜੱਗੇ ਨੇ ਤਾਂ ਹੋਰੇ ਪਾਸੇ ਨੂੰ ਕੰਮ ਲੋਟ ਆਇਆ, ਜੱਗਾ ਨਹੀਂ ਸਵੇਰੇ ਆਉਣਾ ਤਾਂ ਹਸਵੀਰ ਤੇ ਬਾਅਦ ਗਿਆ ਤਾਂ ਇਹ ਹੈ।
ਕਿਸਮਤ ਦੇ ਲੈ ਕਿੱਧਰ ਨੂੰ ਖੁੱਲ ਗਈ, ਕਿੱਧਰ ਨੂੰ ਕਿਸਮਤ ਖੁੱਲ ਗਈ।
ਕਿਤੇ ਮਤ ਪਤਾ ਨਹੀਂ ਖੁੱਲੀ ਆ, ਪਤਾ ਨਹੀਂ ਕਿਆ ਹੋਇਆ, ਜਿਹੜੀ ਕਿ ਇਹਦੀ ਪਰਚੀ ਹੋਰ ਹੋਰ ਦੂਏ ਤਰ੍ਹਾਂ ਤੋਲ ਹੋ ਗਈ, ਦੂਏ ਨੰਬਰ 'ਤੇ ਤੋਲ ਹੋ ਗਈ, ਇਹਦਾ ਨਿਬੜ ਗਿਆ, ਇਹਦਾ ਆ ਗਿਆ ਆਪਣਾ ਖਾਲੀ ਹੋ ਗਿਆ।
ਹਾਂ ਹਾਂ ਵੀ ਨਿਬੜ ਗਿਆ ਇਹਦਾ। ਹਾਂ
ਨਹੀਂ ਇਹ ਕੱਲ ਨੂੰ ਹਸਬੀ ਤੇ ਬਾਅਦ ਖਾਲੀ ਹੋਣਾ ਨੇ, ਇਹ ਤਾਂ ਗਿਆ ਕੱਲ ਸ਼ਾਮ ਨੂੰ, ਹਸਬੀ ਗਿਆ ਕੱਲ ਸਵੇਰ ਦਾ।
ਹਾਂ ਤਾਂ ਹੀ ਖੁਸ਼ ਹੋਇਆ ਪਿਆ ਇਹ।
ਕੁਛ ਗੁੱਸਾ ਉਲਝ ਗਿਆ ਤਾਂ ਕੇਸ।
ਕੇਸ ਵੀ ਉਲਝ ਗਿਆ ਤਾਂ ਬਚ ਗਿਆ, ਪਰ
ਚੱਲ ਆਏ ਤਾਂ ਹੁਣ ਜ਼ਿਮੀਦਾਰ ਆ, ਅਸ ਵਿੱਚ ਹੀ ਸਮਝੌਤਾ ਹੋ ਜਾਂਦਾ ਯਾਰ।
ਸਮਝੌਤਾ ਹੋ ਗਿਆ ਵੀ ਭਾਈ ਜੱਗੇ ਦੀ ਟਰਾਲੀ ਕਿਸੇ ਹੋਰ ਦੀ ਜਗ੍ਹਾ ਜੋਕ ਹੋ ਗਈ ਤੀ, ਭੁਲੇਖਾ ਲੱਗ ਗਿਆ ਤਾਂ ਉਹ ਹੋਰ ਬੰਦੇ ਦਾ ਟਰੈਕਟਰ ਲਿਆਉਣਾ ਤਾਂ ਬੰਦਾ ਉੱਥੇ ਕੋਈ ਹੋਰ ਤਾਂ ਉਹਨੇ ਜੱਗੇ ਵਾਲਾ ਜੋਕਤਾ, ਪਰਚੀ ਦੇ ਚੱਕਰ ਪੈ ਗਿਆ।
ਹਾਂ ਉਹ ਭੁਲੇਖੇ ਨਾਲ ਤੋਲੀ ਦੁੱਖੇ ਵਾਲੇ ਯੋਗ ਤਾਂ ਟਰੈਕਟਰ ਉਹ ਵੀ ਜੌਂਡੀਅਰ ਇਹ ਤਾਂ ਕਹਿੰਦੇ ਇਹ ਵੀ ਜੌਂਡੀਅਰ ਇਹ ਤਾਂ ਆਹ ਫਰਕ ਪੈ ਗਿਆ ਬਸ।
ਇਹ ਵੀ ਚਾਹੁੰਦੇ ਬਸ ਆਹ ਫਰਕ ਹੈ। ਹੂੰ
ਚੱਲ
ਧੱਕਾ ਪੈ ਗਿਆ ਮਿੱਲ 'ਚ ਵੀ ਬਾਈ, ਕਿਲਾ ਪਰਚੀਆਂ ਸਾਰੀਆਂ ਦੇਤੀ ਉਹਨਾਂ ਨੇ, ਹੁਣ ਲੇਬਰ ਨਹੀਂ ਮਿਲਦੀ।
ਹੋਰ
ਮੈਂ ਪਟਵਾਰੀ ਸਰਵਿਸ ਸਟੇਸ਼ਨ 'ਤੇ ਗੱਡੀ ਧਵਾ ਕੇ ਲਿਆਇਆ, ਉਹ ਕਹਿੰਦਾ ਲੇਬਰ ਨੇ ਲਹੂ ਪੀ ਲਿਆ, ਐਡਵਾਂਸ ਪੈਸੇ ਦਿੱਤੇ ਵੇ।
ਕਿੱਥੇ ਮਿਲਦੀ ਹੈ? ਹਾਂ ਲੇਬਰ ਨਹੀਂ ਯਾਰ ਹੁਣ,
ਕਹਿੰਦਾ ਮੈਂ ਮਹਾ ਵੀਰ ਮਿਲਦੀ ਉਹ ਨਹੀਂ ਕਿਸੇ ਨੂੰ, ਅਸੀਂ ਕੀ ਕਰੇ, ਮਿਲਦਾ ਨਹੀਂ ਬਾਈ।
ਯਾਰ ਹੁਣ ਤਾਂ ਦਿਹਾੜੀ ਵੀ ਨਹੀਂ ਬੰਦਾ ਮਿਲਦਾ। ਭਈਏ ਚਲੇ ਗਏ ਹੋਲੀ ਨੂੰ, ਸਮਝ ਜਿਹੜੇ ਘਰ ਨੂੰ ਜਾਣੇ ਵਾਲੇ ਤੇ ਸ਼ੰਕਰ ਸ਼ੁੰਕਰਾਂ ਵਰਗੇ ਸਾਹਮਣੇ ਅੱਠ ਚੜ ਕੇ ਗੱਡੀ, ਇਹਨਾਂ ਨੇ ਆਉਣਾ ਹੁਣ ਕਣਕ ਦੀ ਵਢਾਈ ਦੇ ਪਹਿਲਾਂ, ਇਹਨਾਂ ਨੇ ਉੱਥੇ ਖੇਲਣੀ ਹੋਲੀ।
ਹੂੰ ਸਹੀ ਗੱਲ ਹੈ, ਉਹੀ ਚੱਕਰ ਪੈ ਗਿਆ, ਉਹੀ ਚੱਕਰ ਪੈ ਗਿਆ।
ਬਾਕੀ ਜਿਹੜੇ ਹੁਣ ਪੱਕੇ ਬੰਦੇ ਗੰਨੇ ਗੁੰਨੇ ਵਾਲੇ ਆ, ਇਹ ਬੈਠੇ ਟਿਕੇ ਵੇ।
ਹੂੰ ਤਕਰੀਬਨ ਬਾਈ ਪਰਚੀਆਂ ਸਾਰਿਆਂ ਨੂੰ ਆ ਗਿਆ, ਇਹਨਾਂ ਨੇ ਭਈਆਂ ਨੇ ਵੀ ਇੱਕ ਚਾਲ ਬਣਾਈ ਪਈ ਹੈ, ਜੇ ਕਹੀ ਆਪਾਂ ਧੱਕੇ ਤੇ ਲਈ ਆਉਣਾ ਨਹੀਂ ਇਹਨਾਂ ਨੇ।
ਹੂੰ ਲੈ ਲੈਣਾ ਇਹਨਾਂ ਤੇ ਮੇਰੀ ਗੱਲ ਸੁਣ, ਅੱਜ ਅੱਜ ਤੇਰੇ ਘੜੂਗੇ ਦੋ ਦੋ ਦੂਏ ਦਿਨ ਘੜੂਗੇ, ਤੀਏ ਦਿਨ ਘੜੂ, ਸਾਨੂੰ ਚੌਥੇ ਨੂੰ ਕਹਿੰਦੇ ਆ।
ਹਾਂ ਹਾਂ ਉਹਨਾਂ ਨੇ ਸਭ ਤੇ ਕੰਮ ਲੈਣਾ ਏ।
ਪਰਚੀਆਂ ਤਿੰਨ ਚਾਰ ਆਈਆਂ ਵੀ ਸਾਨੂੰ ਤਿੰਨ ਚੌ ਚਾਰ ਦਿਨ ਨੂੰ ਕਹਿੰਦੇ ਆ।
ਓਹੋ
ਆ ਗੱਗੇ ਦੀ ਨੂੰ ਪੰਜ ਛੇ ਦਿਨ ਹੋ ਗਏ, ਗੱਗੇ ਦੀ ਅੱਜ ਘੜੀ ਗੱਲ ਟਰੇਲੇ ਨਹੀਂ ਖਾਲੀ ਹੁੰਦੇ, ਕਰੂਗਾ ਕਿ ਤੂੰ
ਫੇਰ ਕਿੰਨੇ ਕਹੋ ਮਿਲੋ ਮਾਤੀ ਨਹੀਂ ਜਾਉਂਦੇ ਬਾਈ, ਮਿਲ ਮਾ ਇੰਨੀ ਭੀੜ ਹੈ ਜੱਗੇ ਦੇ ਕਹਾਣੇ, ਕਹਿੰਦਾ ਤਿਲ ਸਿੱਟਣੇ ਜਗ੍ਹਾ ਨਹੀਂ ਮਿਲਦੀ, ਕਹਿੰਦਾ ਮੇਰਾ ਟਰਾਲਾ ਖੜਾ ਵੀ ਪਿੱਛੇ ਦਾ ਪਤਾ ਨਹੀਂ ਕਿੱਧਰ ਨੇ ਕੱਢ ਲੈ ਗਿਆ।
ਫੇਰ। ਹਾਂ ਹੋਰ ਬਹੁਤ ਬੁਰਾ ਹਾਲ। ਜੈਲਾ ਦੂਆ ਟਰੇਲਾ ਖੋਲਿਆ ਆ, ਜਾਨੀ ਕਿ ਮੰਨ ਕੇ ਚੱਲ ਜੈਲਾ ਪਹਿਲਾ ਟਰੇਲਾ ਖੋਲਿਆ ਪਹਿਲੀ ਪਰਚੀ ਵੀ ਉਹਨੂੰ ਚੱਲ ਇਹਨੂੰ ਖੋਲ ਦੂੰਗਾ ਜਾ ਕੇ, ਜਿਹੜਾ ਦੂਆ ਲੈ ਗਿਆ ਵੀ ਉਹਨੂੰ ਤਲਾ ਦੂੰਗਾ।
ਹਾਂ ਹੂੰ ਹੂੰ
ਉਹ ਟਰੇਲਾ ਪਾਉਣੇ ਦੀ ਜਗ੍ਹਾ ਨਹੀਂ ਮਿਲੀ, ਜਿਹੜਾ ਲੈ ਗਿਆ ਤਾਂ ਉਹਨੂੰ ਤਲਾ ਕੇ ਆਇਆ, ਉੱਕਣੀ ਖੜਾ ਉੱਥੇ।
ਉਹ ਦੇਖ ਲੈ, ਸਹੀ ਗੱਲ ਹੈ ਬਾਈ, ਭੀੜ ਜ਼ਿਆਦਾ ਪੈ ਗਈ।
ਹੁਣ ਆਏ ਭੀੜ ਜ਼ਿਆਦਾ ਹੈ, ਜੇ ਸਪਲਾਈ ਦੋ ਦਿਨ ਬੰਦ ਕਰਤੀ ਉਹਨਾਂ ਨੇ ਫੇਰ ਵੀ ਟੁੱਟੂਗੀ ਨਹੀਂ ਤੇ ਇੱਦਾਂ ਰਹੂਗੀ।
ਹੂੰ ਸਮਾਪ ਜਿਉਂ ਜਿਉਂ ਸਮਾਪਤੀ ਵੱਲ ਜਾਂਦਾ ਬਾਈ, ਫਿਰ ਇਹ ਕੰਮ ਵੱਧ ਜਾਂਦਾ ਐਂਡ 'ਚ,
ਪਰਚੀ ਇਹਨਾਂ ਨੇ ਕੱਢਣੀ ਨਹੀਂ, ਮੈਂ ਕਹਿੰਦਾ ਹੁਣ ਦੋ ਤਿੰਨ ਦਿਨ ਭੀੜ ਹੋਈ ਬਹੁਤ।
ਰੋਕਣੀ ਚਾਹੀਦੀ ਯਾਰ।
ਪਰਚੀ ਹੁਣ ਆਏ ਨਾ ਜ਼ਿਆਦਾ ਹੋ ਗਿਆ ਇਕੱਠ ਹੈ ਕਿ ਨਹੀਂ, ਹੈਰਾਨ ਹੁੰਦਾ ਬੰਦਾ ਫਿਰ।
ਹੂੰ
ਉਧਰ ਭਈਏ ਹੈਰਾਨ ਹੁੰਦੇ ਆ।
ਸਾਰੇ ਹੀ ਹੈਰਾਨ ਹੁੰਦੇ ਆ।
ਹਾਂ, ਆਹ ਗੱਲ ਸਪਰੇਅ ਤਾਂ ਜ਼ਰੂਰੀ ਹੈ ਬਾਈ।
ਸਪਰੇਅ ਤਾਂ ਬਾਈ ਜ਼ਰੂਰੀ ਕਣਕ ਨੂੰ।
ਬੱਦਲ ਜਿਹਾ ਹੋ ਗਿਆ ਤਾਂ ਸਾਫ਼ ਹੋ ਗਿਆ ਮੌਸਮ, ਜਾਣੀ ਅੱਜ ਹਵਾ ਨਹੀਂ ਚੱਲੀ, ਅੱਜ ਸਪਰੇਅ ਵਾਲਾ ਦਿਨ ਬਹੁਤ ਟੌਪ ਦਾ।
ਹੂੰ ਮੈਂ ਕਹਿੰਦਾ ਅੱਜ ਪਾਣੀ ਵਾਲਾ ਵੀ ਦਿਨ ਤਾਂ।
ਪਾਣੀ ਵੀ ਲਾਉਂਦੇ ਆ ਲੋਕ, ਚਲਾਈਆਂ ਵੀ ਮੋਟਰਾਂ ਵਿੱਚ
ਹਾਂ, ਇਹ ਤੇਲਾ ਤਾਂ ਇਹੋ ਜਿਹੀ ਚੀਜ਼ ਆ ਵੀ ਬਣੇ ਤੇ ਹੀ ਪਤਾ ਲੱਗਣਾ ਬਣ ਗਿਆ।
ਬਣੇ ਤੇ ਨਹੀਂ ਸਹੀ, ਤੱਗੀ ਦਾ ਪਤਾ ਲੱਗਣਾ ਜੀ ਵੀ ਥੱਲੇ ਤੇ ਤੱਗੀ ਸੁੱਕਣ ਲੱਗ ਗਈ।
ਹਾਂ,
ਪੱਤੇ ਦਾ ਪੀਲਾ ਪੀ ਲੈਂਦਾ, ਇਹ ਪੀਲਾ ਹੋਣ ਲੱਗ ਜਾਂਦਾ ਪੱਤਾ।
ਹੂੰ ਫੇਰ ਆਪਾਂ ਕਰਦੇ ਫਿਰ ਉਹ ਹਾਂ
ਆਪਣੇ ਹੁਣ ਨੂੰ ਕੱਦਾ ਪੈ ਜਾਣਾ ਤਾਂ ਜਾਂ ਵੱਧ ਜਾਣਾ ਤਾਂ ਬਹੁਤ ਜੀ। ਆਹ ਚਾਰ ਦੋ ਕਿਣੀਆਂ ਪੈ ਲਈਆਂ ਦੋ ਵਾਰੀ ਵਾਛੜ ਜੀ ਪਏ ਲਈ ਸੋਹਣੀ, ਉਹਦੇ ਠੰਡ ਫੇਰ ਜੀ ਹੋ ਗਈ, ਉਹਦੇ ਕਰਕੇ ਗਰਮੀ ਵਿੱਚ ਜ਼ਿਆਦਾ ਪੈਂਦਾ ਇਹ।
ਮੀਂਹ ਕਰਕੇ ਬਚ ਗਏ। ਹੂੰ ਮੈਂ ਕਹਿੰਦਾ ਜੇ ਇੱਕ ਮੀਂਹ ਪੈ ਗਿਆ ਆਪਣੇ ਕਣਕ ਹੀ ਪੱਕ ਜਾਣੀ ਆ।
ਸਾਰੇ ਤਾਂ ਪੱਕ ਜਾਣੀ, ਨਹੀਂ ਤਾਂ ਪਾਣੀ ਲਾਉਣਾ ਪਊਗਾ ਜੇ ਨਾ ਪਿਆ ਹੁਣ
ਹਾਂ, ਜੇ ਇੱਕ ਪੈ ਜਾਵੇ ਚਾਲੀ ਪਰਸੈਂਟ ਪੈ ਜਾਵੇ ਕਣਕਾਂ ਬਣ ਗਈਆਂ।
ਮਾ ਫੇਰ ਸੱਤ ਪੱਕ ਜੂਗੀਆਂ, ਨਹੀਂ ਫਿਰ ਪਾਣੀ ਲਾਉਣਾ ਪੈਣਾ।
ਨਹੀਂ ਪਾਣੀ ਲਾਉਣਾ ਪੈਣਾ।
ਹਾਂ,
ਚਲੋ ਦੇਖਦੇ ਆ, ਇੱਕ ਪਾਣੀ ਤਾਂ ਲੱਗੂਗਾ ਬਾਈ।
ਹੋਰ ਕੀ।
ਡਾਕਰਾਂ ਮਾ ਬੇਸ਼ੱਕ ਨਾ ਲੱਗੇ, ਆਪਣੇ ਲੱਗ ਜਾਣਾ।
ਹਾਂ, ਤੁਸੀਂ ਤਾਂ ਕਰਤੀ ਸਵੇ ਸਾੜੀ ਹੁਣ ਰਹਿੰਦੀ ਆ।
ਹੂੰ, ਸਾਡੇ ਹੋ ਗਈ।
ਹੁਣ ਕੱਲ ਵੀ ਅਸੀਂ ਜਸ ਵੀ ਸਾਜਰੇ ਆ ਗਿਆ ਪਿੰਡ ਵਾਲਾ, ਇੱਧਰਲੀ ਸਾਰੀ ਨਵੇੜ ਦੇਣੀ, ਮੰਡ ਰਹਿ ਜੂਗਾ, ਮੰਡ ਪਰਸੋਂ ਚੌਥੇ ਨੂੰ ਕਰ ਦੂੰਗਾ, ਠੀਕ ਨੀ ਗੱਲ?
ਹੂੰ ਹੋ ਜਾਵੇ ਵਧੀਆ ਏ ਭਾਈ।
ਹੋਰ ਕਿਆ।
ਮੇਰੇ ਤਾਂ ਆਉਂਦੇ ਭਈਏ ਪੱਕੇ। ਮੈਂ ਤਾਂ ਉਹਨਾਂ ਨੂੰ ਕਿਹਾ ਮਾ ਬਾਈ ਥੋੜੀ ਜ਼ਮੀਨ ਆਪਣਾ ਕਰ ਜੋ ਆ ਕੇ ਮੰਨ ਕੇ ਮੇਤੇ ਵਰਮਾ ਪ੍ਰਧਾਨ ਲੈ ਗਿਆ ਉਹਨੇ ਲੈ ਉੱਥੇ।
ਹੂੰ ਉਹ ਐਂ ਤਾਂ ਜੱਗਿਆ ਵੀ ਕਹਿੰਦਾ ਮੈਂ ਭੇਜ ਦੂੰਗਾ, ਮੈਂ ਮੈਂ ਦੂਏ ਨੂੰ ਕਿਹਾ ਮੈਂ ਤਾਂ ਜੱਗੇ ਕਹਿੰਦਾ ਮੈਂ ਭੇਜ ਦੂੰਗਾ ਆਪਣੇ ਵਾਲੇ, ਪਰ ਸਾਨੂੰ ਪੰਪ ਆਪ ਚੱਕਣੇ ਪੈਣੇ ਤੇ ਬਾਈ।
ਹੂੰ ਨਹੀਂ ਜੱਗਾ ਕਰਾ ਗਿਆ ਆਪਣੀ, ਜੱਗਾ ਆਪ ਲੱਗਿਆ ਮੰਨ ਲਾ ਤੂੰ।
ਉਹ ਕ- ਜੱਗੇ ਜੱਗੇ ਦਾ ਕੱਲ ਫੋਨ ਆਇਆ ਤਾਂ ਕਹਿੰਦਾ ਬੰਦੇ ਭੇਜਣੇ ਆ, ਮੈਂ ਮੈਂ ਅਮਨੇ ਵਾਲੇ ਭਈਆਂ ਨੂੰ ਕਹਿ ਦਿੱਤਾ।
ਅੱਛਾ, ਉਹ ਇਹ ਭਈ ਇਹ ਵੀ ਹਰਾਮੀ ਆ, ਸੱਚ ਨਹੀਂ ਦੱਸਦੇ ਹੈਗੇ ਵੀ ਤੁਸੀਂ ਪੱਕਾ ਦਿਨ ਤਾਂ ਦੋ ਇੱਕ ਨਹੀਂ ਬੰਦਾ ਜਾਊਗਾ ਕਿੱਥੇ, ਕੱਚੇ ਪੈਰੀ ਫਸਾ ਲੈਂਦੇ ਆ।
ਆਹੋ, ਸੱਚ ਨਹੀਂ ਦੱਸਦੇ ਹੈਗੇ। ਜਿਵੇਂ ਜੇ ਦੂਏ ਪਾਸੇ ਤੇ ਵਿਹਲਾ ਹੋ ਗਿਆ ਫਿਰ ਕਹਿਣਾ ਆਏ ਜੀ ਅਸੀਂ ਹੁਣੀ ਹੈ ਕਿ ਨਹੀਂ, ਫਿਰ ਆ ਕੁਛ ਹੈ।
ਮੈਨੂੰ ਬਾਈ
ਬੇ ਬਿੰਦਰ ਗਿਆ?
ਹੈ ਕਿਸੇ ਨੂੰ ਮਿਲਣ ਨੂੰ
ਬਿੰਦਰ ਮਿਲੇ ਬਿੰਦਰ ਕਿੱਥੇ ਜਾਣਾ ਤੂੰ?
ਨਾ ਨਾ ਉੱਥੇ ਬੈਠਾ ਤਾ
ਬਿੰਦਰ ਬਿੰਦਰ ਤਾਂ ਲੱਦਣ ਪਹਿਲਾਂ ਖੜਾ ਆਇਆ ਉੱਥੇ, ਭਈਏ ਲੱਦਦੇ ਹੋਣੇ ਮੈਨੂੰ ਲੱਗਦੀ।
ਹਾਂ, ਚੱਲ ਦੇਖੀ ਵੀ ਜਾ ਕੇ।
ਤੂੰ ਗੱਗੇ ਤੇ ਲੱਦਣੇ ਤੇ।
ਚੱਲ ਦੇਖਦੇ ਚੱਲ।
ਲੋ ਬਈ, ਗੰਨਾ ਦਾ ਕੁਛ ਨਿਕਲਿਆ ਇੱਕ ਪਰਚੀ ਮੈਂ ਤਾਂ ਖੇਤੇ ਖਾਲੀ ਗਿਆ ਬਿੰਦਰ ਹੈ ਹੈ ਕਹਿੰਦਾ ਤਕੜਾ ਤਕੜਾ ਗੰਨਾ ਇਹਦਾ ਖੇਤ ਖਾਲੀ ਹੋ ਗਿਆ ਇੱਕ ਪਰਚੀ 'ਚ ਹੈ।
ਸਤਿ ਸ੍ਰੀ ਅਕਾਲ ਜੀ। ਹੈ ਹੋ ਜਾਂਦਾ ਟਾਈਮ ਵੀ ਬਹੁਤ ਹੋ ਗਿਆ, ਇੱਕ ਬੂਟਿਆਂ ਕਰਕੇ ਫਰਕ ਪੈ ਜਾਂਦਾ ਗੰਨੇ ਦਾ।
ਬੂਟਾ ਇੱਕ ਫਰਕ ਪਿਆ, ਬੂਟਾ ਹੋ ਗਿਆ ਬਾਈ।
ਹੂੰ
ਫਿਰ ਖਾਉਂਦੇ ਆ ਦੋ ਸਾਲ ਦਾ ਬੂਟਾ ਖੜਾ, ਆਹ ਬੂਟਾ ਸਾਲ ਦਾ ਏ।
ਹਾਂ
ਫਰਕ ਕਿਆ ਹੈ? ਫਰਕ ਦੱਸੋ ਕਿਆ ਹੈ? ਆਹ ਸਾਲ ਦਾ ਬੂਟਾ, ਉਹ ਦੋ ਸਾਲ ਦਾ ਹੈ।
ਹੂੰ ਹੂੰ ਨਾ ਬੂਟੇ ਵਾਵੇ ਚੱਲੇ ਆ।
ਆਹ ਬੂਟਾ ਇੱਕ ਸਾਲ ਦਾ ਦਿਖਦਾ ਵੀ ਹਾਂ ਭਾਈ ਸਾਲ ਦਾ ਬੂਟਾ ਹੈ।
ਹਾਂ
ਹੈ ਇਹ ਵੀ ਇਹ ਤਾਂ ਠੀਕ ਲੱਗਦਾ ਇੱਕ ਸਾਲ ਦਾ, ਆਹ ਤਾਂ ਨਜਾਇਜ਼ ਵਧਿਆ ਹੋਇਆ।
ये भी एक साल का। ये बहुत चला।
ਲੈ ਭਾਈ, ਅੱਜ ਸੇਵਾ ਬਿੰਦਰ ਨਿਭਾ ਰਿਹਾ ਗੰਨੇ ਵਾਲੀ।
ਹੂੰ
ਕਿੰਨੀ ਭਰ ਕਿੰਨੀ ਹੋ ਗਈ ਭਰੀ ਭਾਈ?
हो गया दो सौ सत्तर।
ਦੋ ਸੌ ਸੱਤ
ਸੱਤਰ
ਸੱਤ ਹੋ ਗਿਆ ਦੋ ਸੌ। ਬਾਕੀ ਕਿੰਨੀ ਰਹਿ ਗਈ ਰੋਡ ਕਰਨ ਹੋਏ? ਸੌ, ਦੋ ਸੌ, ਤਿੰਨ ਸੌ, ਸਵਾ ਸੌ ਰਹਿ ਗਈ।
ਸਵਾ ਸੌ ਹੂੰ ਹੈਗਾ ਦੋ, ਹਾਂ, ਘੰਟੇ ਡੇਢ ਘੰਟੇ ਦਾ ਕੰਮ ਹੈਗਾ।
ਦੋ ਘੰਟੇ ਦਾ ਕੰਮ ਹੈਗਾ।
ਲੋ ਬਾਈ, ਪੁੱਜ ਗਿਆ ਮਲਕੀਤ ਸਿੰਘ। ਉਹ ਬੜਾ ਟਾਈਮ ਲੱਗਦਾ ਭਾਈ, ਕਿੱਧਰ ਰਹਿ ਗਿਆ ਤਾਂ
ਹਾਂ, ਮੈਂ ਕਿੱਥੇ ਤਾਂ ਮੈਂ ਉਰੀ ਤਾਂ ਗੰਨਾ ਕਿਆ ਚੁੱਪਣਾ ਹੁਣ, ਜੇ ਗੰਨਾ ਚੁੱਪਣ ਲੱਗਾ ਫਿਰ ਬੋਲ ਨਹੀਂ ਹੋਣਾ ਹੈ ਕਿ ਨਹੀਂ?
ਦਾ ਗੰਨਾ ਚੁੱਪਣਾ।
ਬਾਹੀ ਰਹਿ ਗਈ ਲੱਦਣੇ ਨੂੰ ਦੋ ਲਾਈਨਾਂ ਤਿੰਨ।
ਹੂੰ
ਇਹਦਾ
ਵਿੱਚ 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 ਕਹਿੰਦਾ ਮਾੜਾ ਤਾਂ ਹੈ, ਕਾਲਾ ਵੱਢ ਹੋ ਗਿਆ,
ਯਾਰ ਬੂਟੇ ਮਾ ਫਰਕ ਪੈਂਦਾ ਹੈ, ਫਰਕ ਪੈਂਦਾ।
ਹੱਕ ਪਿਆ ਬਾਹਰ ਬਾਹਰ ਤਾਂ ਆਦਾ ਤਕੜਾ
ਬੂਟਾ ਵੀ ਦੇਖ ਤੂੰ, ਬੂਟਾ ਦੇਖ ਤੂੰ ਪਹਿਲਾਂ
ਬੂਟਾ ਤਾਂ ਮੈਂ ਦੇਖਦਾ ਦੋ ਸਾਲ ਦਾ ਆਦਾ, ਦੋ ਸਾਲ ਦਾ ਬੂਟਾ ਲੱਗਦਾ ਹੈ।
ਹੈ। ਉਹੀ ਗੱਲ ਹੈ, ਬੂਟਾ ਉਹ ਵੀ ਸੰਘਣਾ ਹੈ ਨਾ। ਹਾਂ, ਲਾਈਨ ਤੇ ਲਾਈਨ ਵੀ ਸੰਘਣਾ ਹੈ, ਤਾਂ ਹੀ ਗੰਨਾ ਘੱਟ ਨਿਕਲਿਆ।
ਹੂੰ
ਬੂਟਾ ਫਰਕ ਪਾਉਂਦਾ ਹੈ, ਚਾਹੇ ਦੂਰ ਵੀ ਲਾਈਨ ਹੋਵੇ, ਬੂਟਾ ਫਰਕ ਪਾਉਂਦਾ।
ਹੂੰ
ਢਾਈ ਸੌ ਮੰਨ ਕੇ ਢਾਈ ਤਿੰਨ ਸੌ ਸਾਢੇ ਤਿੰਨ ਸੌ ਹੱਦ ਹੈ ਜੇ ਤਕੜਾ ਹੋਵੇ ਗੰਨਾ ਬੂਟਿਆਂ ਮਾ ਪਹਿਲੇ ਸਾਲ ਦਾ।
ਹੱਦ। ਹੂੰ ਪਹਿਲੇ ਸਾਲ ਦਾ ਉਹ ਵੀ, ਦੂਏ ਸਾਲ ਤਾਂ ਇੱਕ ਪਰਚੀ ਹੋਣੀ
ਹਾਂ, ਜਿਹੜੀ ਮੰਨ ਕੇ ਚੱਲ ਤੂੰ ਡੇਢ ਸੌ ਕੁਇੰਟਲ ਦਾ ਫਰਕ ਪਾਉਂਦਾ ਗੰਨਾ।
ਪਾਉਂਦਾ ਭਾਈ,
ਹਾਂ,
ਬੂਟਿਆਂ 'ਚ ਫਰਕ ਪੈਂਦਾ ਭਾਈ।
ਉਹ ਗੁੜਤਾ ਗੰਨਾ ਸਾਰੇ ਹੈ।
ਹਾਂ ਗੁੱਟ ਤਾਂ
ਵਾਹ,
ਇਹ ਵੀ ਕੱਖ ਜਾ ਤਾਂ ਫਿਰ ਗੁੱਡਣਾ ਪਿਆ,
ਹਾਂ ਠੀਕ ਹੈ।
ਬਾਰਾਂ ਤੋਂ ਰਾਤ ਗੁੱਡ ਹੋ ਗਿਆ। ਉਹ ਪੰਜ ਲੱਤ ਉਧਰ
ਪਾਣੀ ਲਾਇਆ ਉਹ ਤੋਂ ਪਰਾਂ ਲਾਇਆ ਹੋਣਾ ਜਿਹੜਾ ਪਰੋਂ ਹੈ, ਬਾਜ ਨੇ ਲਾਇਆ ਹੋਣਾ।
ਉਹ ਬੀਜਿਆ ਤੇ ਬਾਜਰਾ, ਚਰੀ ਬਾਜਰਾ
ਠੀਕ ਹੈ, ਠੀਕ ਹੈ।
ਹੈ ਤਾਂ ਸਭ ਕੁ ਠੀਕ ਹੈ ਯਾਰ।
ਲਾਗੇ ਅੱਗੇ ਪੱਤੇ ਵੀ ਨਿਕਲਣ ਲੱਗ ਗਏ ਉਹਦੇ।
ਹਾਂ ਹਾਂ
ਬਾ ਹੁਣ ਗਾਂ ਤਾਂ ਕੁਛ ਨਹੀਂ ਹੋਣਾ ਇਹਦੇ ਮਾਂ, ਗਾਂ ਨੂੰ ਨਹੀਂ ਗੰਨਾ ਹੋਣਾ ਬਸ।
ਆਹੀ ਜੋ ਹੈਗਾ ਇਹ ਜਿਹੜਾ ਹੋ ਗਿਆ ਬਸ ਹੋ ਗਿਆ।
ਨਹੀਂ ਤੇ ਫਿਰ ਟੇਚੀ ਬਣਾ ਭਾਰੀ ਆ ਫੜ ਕੇ ਦਵੱਲੇ ਜਾਣਾ ਪੈਣਾ।
ਹਾਂ ਤੈਨੂੰ ਦੱਸਦਾ ਹੈਗਾ
ਗਾਂ ਦਾ ਟਾਲ ਵਾਲਾ ਕੰਮ ਹੈ, ਟਾਲ ਵਾਲਾ ਵੀ ਨਹੀਂ ਹੋਣਾ ਹੈ।
ਇਹਦਾ। ਤੂੰ ਐਂ ਦੇਖ ਲੈ ਬਈ ਇਹ ਦੋ ਸਾਲ ਇਕੱਠੇ ਹੋ ਗਏ ਮੰਨ ਲਾ, ਹੁਣ ਤੀਹ ਸਾਲ ਲਾ ਬੂਟੇ ਨਾਲ,
ਹਾਂ ਬਸ
ਤੀਹ ਸਾਲ ਮੈਂ ਕਰਨਾ ਕਿੱਥੇ ਹੋਣਾ। ਇਹਦਾ ਇਹਦਾ ਆਇਆ ਵੀ ਜਿਹੜਾ ਹੋ ਗਿਆ ਸੋ ਹੋ ਗਿਆ, ਬਈ ਪਟਾਈ ਨਹੀਂ ਕਰਨੀ ਖੇਤ ਦੀ, ਨਹੀਂ ਬੂਟਾ ਖਰਾਬ ਹੁੰਦਾ ਫਿਰ ਕਿ ਨਹੀਂ।
ਬੂਟਾ ਬਥੇਰਾ ਚੱਲਿਆ ਮਹਾਰਾਜ ਦੀ ਕਿਰਪਾ ਨਾਲ ਬਸ। ਇਹਦੇ ਮਤੇ ਮੰਨ ਕੇ ਚੱਲ ਤੂੰ ਹੁਣ ਦੋ ਪਰਚੀਆਂ ਹੋ ਜੂ,
ਮੈਂ ਕਹਿੰਦਾ ਡੇਢ ਕੁ ਪਰਚੀ ਆ ਹੋਰ।
ਡੇਢ ਕੁ ਹੋਊਗੀ
ਪਰਚੀ ਕਿੰਨੀ ਚਲੇ ਗਈਆਂ ਮੇਰੀਆਂ?
ਜੇ ਪਰਚੀਆਂ ਰਹਿੰਦੀਆਂ ਗਾਇਆ ਜੇ।
ਤਿੰਨ ਇੱਕ ਚਾਰ ਪੰਜ ਹੀ ਪਰਚੀ ਆ, ਛੇ ਪਰਚੀਆਂ ਹੋਣੀਆਂ।
ਹਾਂ, ਫਿਰ ਇੱਕ ਮੈਂ ਪਾ ਕੇ ਇੱਕ ਕੈਂਸਲ ਕਰਾ ਦੇਵੇ,
ਬੌਂਡ ਦਾ ਪੂਰਾ ਹੋ ਹੀ ਜਾਣਾ, ਬੌਂਡ ਦਾ ਪਚਾਸੀ ਪਚਾਸੀ ਕੁਆਂਟਲ ਦਾ ਹੁੰਦਾ ਨਾ।
ਬੌਂਡ ਪੂਰਾ ਹੋ ਜਾਣਾ, ਬੌਂਡ ਦਾ ਪੂਰਾ ਹੋ ਜਾਣਾ। ਪਰਚੀ ਦੀ ਗੱਲ ਕਰਦਾ ਮੈਂ, ਇੱਕ ਕੈਂਸਲ ਕਰਾ ਦੇਵੇ, ਇੱਕ ਮੈਂ ਪਾ ਲਵੇ, ਠੀਕ ਨਹੀਂ ਗੱਲ?
ਹਾਂ ਹਾਂ ਇੱਕ ਐਸਾ ਹੋ ਜਾਣਾ, ਹਾਂ ਆਇਆ ਹੋਊਗਾ।
ਆਏ ਹੋਊ
ਬੌਂਡ ਹੈਗਾ ਤਾਂ ਅੱਠ ਦਾ ਬੌਂਡ ਦਾ ਨਾ, ਅੱਠ ਦਾ ਬੌਂਡ ਦਾ ਅੱਠ ਵਾੜੀ ਚੌਂਹਠ, ਸਾਢੇ ਛੇ ਦਾ ਰੱਖ।
ਡੇਢ ਸੌ ਬੌਂਡ ਤਾਂ ਹੋਣਾ। ਹਾਂ, ਬੌਂਡ ਦਾ ਪੂਰਾ ਹੋ ਜਾਣਾ
ਤੇ ਕਿੰਨੀਆਂ ਪਰਚੀ ਚਲੇ ਗਈਆਂ? ਤਿੰਨ ਚਾਰ ਪੰਜ ਪਰਚੀਆਂ, ਪੰਜ ਸੌ ਦੇ ਉੱਪਰ ਚਲੇ ਗਿਆ ਬਸ ਹੈਗਾ ਇਹ ਡੇਢ ਡੇਢ ਸੌ ਹੈਗਾ, ਹੋ ਗਿਆ ਪੂਰਾ ਬੌਂਡ, ਬੌਂਡ ਪੂਰਾ।
ਹੈਗਾ, ਬੌਂਡ ਪੂਰਾ ਹੋ ਜਾਣਾ, ਬੌਂਡ ਪੂਰਾ ਕਰ ਦੇਣਾ। ਠੀਕ ਹੈ।
ਘਟਿਆ ਵਧਿਆ ਤੇਰੇ ਵਾਲਾ ਪਾ ਲੂੰਗੇ,
ਸਾੜਾ ਪਾ ਲਿਓ ਤਾਂ ਕਿਆ, ਸਾੜਾ ਸਾੜਾ ਥੋੜਾ ਜਿਹਾ ਪੈਣਾ।
ਥੋੜੀ ਜਿਹੀ ਪੈਣਾ ਤੇਰਾ ਤਾਂ, ਥੋੜੀ ਜਿਹੀ ਪੈਣਾ ਉਹਦਾ।
ਸਾੜੇ ਦੇ ਇੰਨੀ ਜਗ੍ਹਾ ਦੋ ਵਾਰ ਚੋਣੀ ਤੇ ਆਰਾਮ ਨਾਲ ਹੈ, ਆਰਾਮ ਨਾਲ ਦੋ ਵਾਰ ਚੋਣੀ ਦੀਆਂ।
ਹਾਂ ਦੋ ਪਰਚੀ ਹੋਣੀ ਹੋ ਜਾਣੀ ਤੇ ਇਹਦਾ ਇੱਕ ਗੱਲ ਹੋ, ਗੰਨਾ ਤਾਂ ਹੈ ਤਕੜਾ।
ਉਹ ਗੰਨਾ ਮੱਲਿਆ ਬਹੁਤ ਆ, ਬੂਟੇ 'ਤੇ ਫਰਕ ਬਾਈ ਪੈਂਦਾ।
ਹਾਂ
ਜਿਹੜਾ ਪਚਾਨਵੇਂ ਗੰਨਾ ਹੁਣ ਵਜਨ ਵੀ ਤੋੜਦਾ ਇਹ, ਸਮਝਿਆ ਗੱਲ?
ਹੂੰ ਟਾਈਮ ਟਾਈਮ ਹੋ ਗਿਆ ਨਾ, ਟਾਈਮ ਤੇ ਬਾਹਰ ਜਾ ਰਿਹਾ ਗੰਨਾ।
ਟਾਈਮ ਤੇ ਜਾਂ ਬਾਹਰ ਚਲੇ ਗਏ ਨਾ, ਇਹ ਕਰਦੇ ਵੀ ਠੰਡ ਠੰਡ ਪਚਾਨਵੇਂ ਜਿਹੜਾ ਫੇਰ ਵਜਨ ਪੂਰਾ, ਜਾਂ ਹੁਣ ਆਹ ਪੰਦਰਾਂ ਦਿਨ ਤੇ ਇਹਨੇ ਵਜਨ ਪੂਰਾ ਫੁੱਲ ਤੋੜਿਆ ਗੰਨੇ ਨੇ, ਸਮਝਿਆ?
ਹਾਂ ਫੇਰ ਪੂਰਾ। ਹੂੰ ਤੋੜ ਰਿਹਾ ਹੁਣ।
ਹਾਂ,
ਹਾਂਜੀ।
इसका वजन खत्म हो गया।
ਹੂੰ, ਪੈ ਗਿਆ ਫਰਕ ਆ ਦੇ।
ਹੋਰ ਹਾਂ
हाँ जी, इसका वजन अभी खत्म है, ये महीना में खत्म हो जाता है इसका वजन।
ਮੈਂ ਉਹੀ ਕਹਿੰਦਾ। ਹਾਂ ਤੁਹਾਨੂੰ ਭਰੀ ਤਾਂ ਦੱਸਦੀ ਹੋਣੀ ਹੈ।
ਉਹ ਵੀ ਆਰਾਮ ਕਰ ਲਈ ਆਉਂਦਾ, ਭਰੀ ਦੱਸਦੀ ਆ।
अठारह का नहीं खत्म होता है, अठारह गन्ना रहता है तो तीन चार निकल जाता है इसमें।
ਹਾਂ ਅਠਾਰਾਂ ਤੁਸੀਂ ਆ ਖੜ ਕੇ ਗੱਲ ਕਰ ਲੈ, ਅਠਾਰਾਂ ਦੀ ਭਰੀ ਚੱਕ ਕੇ ਦੇਖਾ ਹੁਣ ਖੜਿਆ ਤੂੰ ਖੜਾ ਖੜ ਜਾਣਾ ਭਰੀ ਚੱਕ ਕੇ ਮਸੀ ਨੂੰ ਦਿਖਦਾ ਟਰੇਲਾ ਇਹਨਾਂ ਨੂੰ ਭਰੀ ਚੱਕ ਕੇ।
हाँ हाँ हाँ
ਮੋਟੂ ਨਹੀਂ ਆਇਆ ਅੱਜ?
हाँ, मोटू लोड करता है।
ਅੱਛਾ ਪੰਜ ਜਣੇ ਆਏ ਆ ਤੁਸੀਂ।
ਉਹਦਾ ਕੰਮ ਬਹੁਤ ਫੜਿਆ ਹੋਇਆ ਨਾ, ਬਿਜ਼ਨਸ ਤਕੜਾ ਹੈ ਨਾ ਉਹਦਾ, ਬੰਦੇ ਡਿਵਾਈਡ।
ਹਾਂ ਉਹ ਆਹ ਅੱਜ ਟਰੇਲਾ ਭਰ ਲਾ ਤਾਂ ਬੱਲਾ ਤੇਰੇ। ਓ ਮੋਟੂ ਤੂੰ ਵੀ ਭਰ ਲੈ ਟਰੇਲਾ ਹੈ?
हाँ जी, ये करते हैं बाहर का राज।
ਬਸ ਠੀਕ ਹੈ ਠੀਕ ਹੈ ਠੀਕ ਹੈ।
काम हम कहाँ बीस लगी रह गया बस काम
ਵੀਹ ਰਹਿ ਗਿਆ, ਖਿੱਚਦਾ ਕੰਮ ਬਸ ਖਿੱਚਦਾ ਫਟਾਫਟ ਹੁਣ
अपन इधर इधर बीस है जैसा का छोड़ के
ਆਪਣਾ ਆਪਣਾ ਵੀਹ ਇੱਧਰ। ਠੀਕ ਹੈ। ਦਸ ਤਾਂ ਆਪਣੀ ਖੜੀ ਆ ਜਾਂ
ना, दस नहीं होगा,
ਦਸ ਨਹੀਂ ਹੋਊ ਅੱਠ ਹੋ ਜੂ।
आठ में पाँच में सबको भेज दूंगा। दो सौ
ਭੇਜ ਦੇ ਭੇਜ ਦੇ, ਕਹਿੰਦਾ ਪੰਜਵਾਂ ਸਭ ਨੂੰ ਭੇਜ ਦੇਣਾ ਮੈਂ ਲੱਦ ਲੱਦ ਕੇ। ਘੁਮਾ ਲਿਆ ਘੁਮਾ ਲਿਆ ਇਹਨੂੰ।
चला ना ऊपर।
चार खिलाड़ी मारूंगा, दो दो सौ कुंटल वाले बस खत्म कर दूंगा।
ਮਰਜ਼ੀ ਆ ਤੇਰੀ।
ਕਿਆ ਕਹਿੰਦਾ?
ਕਹਿੰਦਾ ਤੇਰਾ ਪੰਜ ਟਰੇਲੀਆਂ ਮੈਂ ਕਿੰਨਾ ਭੇਜ ਦੇਣਾ ਮੈਂ ਸਾਰਾ ਹੀ, ਪਤਾ ਨਹੀਂ ਹੁਣ ਕਿੰਨਾ ਲੱਦੂਗਾ ਇਹ।
ਦੋ ਸੌ ਪਰਚੀ ਆਹੀ ਦੋ ਸੌ ਦੀ ਆ। ਹੋ ਡੇਢ ਸੌ ਹੱਦ ਆ, ਡੇਢ ਸੌ ਦੀ ਪਰਚੀ ਹੈਗੀ ਨੇ ਪਾ।
ਡੇਢ ਸੌ ਭੇਜ ਦੂਗਾ। ਪਾਰਟੀ ਦਾ ਉੱਕਣਾ ਹੀ ਆੜੀ ਹੈ
ਅਰੇ ਗਾਹਾਂ ਨੂੰ ਬੌਂਡ ਫਿਰ ਡੇਢ ਸੌ ਦੇ ਉੱਪਰ ਜਾਊਗਾ ਕਿ ਦੋ ਸੌ?
ਗਾਹ ਨੂੰ ਦੋ ਸੌ ਦੋ ਸੌ ਡੇਢ ਸੌ ਦੋ ਸੌ ਡੇਢ ਸੌ
ਦੋ ਸੌ ਦੋ ਸੌ ਹੀ ਜਾਊਗਾ ਬੌਂਡ। ਜਿਹੜੇ ਸੌ ਵਾਲੇ ਹੁਣ ਡੇਢ ਸੌ ਹੋ ਜਾਣੇ, ਡੇਢ ਸੌ ਦੋ ਸੌ ਹੋ ਜਾਣੇ।
ਬਸ।
ये गन्ना अगर सियाल सियाल में चल गया तो ठीक है, नहीं तो ये महीना में इसका वजन खत्म।
ਉਹ ਇਹਦਾ ਮੇਰੀ ਗੱਲ ਸੁਣ ਲੈ, ਗਾਹਾਂ ਨੂੰ ਲੋਕਾਂ ਨੇ ਘੱਟ ਬੀਜਿਆ ਇਹ ਅਠਾਰਾਂ ਪਚਾਨਵੇਂ ਪਚਾਸੀ ਹੋਇਆ ਹੁਣ ਜ਼ਿਆਦਾ। ਪਚਾਸੀ ਵੀ ਗੰਨਾ ਠੀਕ ਆ ਬਿੰਦਰ ਯਾਰ, ਸਭ ਤੋਂ ਵਧੀਆ ਪਚਾਸੀ ਹੈ।
पचासी अठारह अठतीस भी अठतीस भी ठीक है।
ਅਠਾਰਾਂ ਇਹ ਗੰਨਾ ਵਜਨ ਬਹੁਤ ਦਿੰਦਾ। ਹਾਂ ਅਠੱਤੀ ਵਧੀਆ ਦਾ, ਅਠੱਤੀ ਦਾ ਚੱਲ ਫੇਲ ਹੋ ਗਿਆ, ਫੇਲ ਨਹੀਂ
फेल नहीं,
ਬਿਮਾਰੀ ਪੈ ਗਈ ਆ।
ਹੋਇਆ ਜੇ ਹੁਣ ਬੰਦਾ ਹੁਣ ਲਾ ਦੇਵੇ ਇਹਨੂੰ ਠੀਕ ਹੋ ਜਾਣਾ ਗਾਹਾਂ ਨੂੰ, ਸਮਝਿਆ?
अब की बार तो सारे गन्ने में बीमारी है तो फेल करा।
ਹਾਂ ਇਹਦੇ ਬਾ ਬੀਜ ਹੈਗਾ ਨਾ, ਇਹਨੂੰ ਲਾ ਲਵੇ ਫੇਰ। ਅਰੇ ਮਿੱਠਾ ਗੰਨਾ ਉਹ।
ਹੈਲੋ।
हाँ यार भाई, पार्टी बता यार है ये
ਇਹ ਥੋੜਾ ਝਿੰਗਾ ਵਰਗਾ ਗੰਨਾ ਤਾਂ ਬਹੁਤ ਤਕੜਾ ਦਾ ਇਹ, ਥੋੜਾ ਜਿਹਾ ਗਿਰ ਗਿਆ ਨਾ ਗੰਨਾ, ਉਹਦੇ ਕਰਕੇ ਹੋ ਗਿਆ ਹੈਨਾ।
ਗੰਨਾ ਤਾਂ ਤਗੜਾ ਤਾਂ ਹੁਣ ਫਰਕ ਤਾਂ ਪੈ ਜਾਂਦਾ ਭਾਈ, ਜੋ ਮਰਜ਼ੀ ਕਹਿ ਲਓ ਆਪਾਂ ਵੀ ਬੂਟਾ ਫਰਕ ਪਾ ਦਿੰਦਾ।
ਹਾਂ ਹੋਰ ਹੋਰ ਫਰਕ ਪਾਉਂਦਾ। ਆ ਚੂਹਾ ਵੀ ਲੱਗਿਆ ਹੋਇਆ ਉਹਦੇ, ਦੇਖ ਲੈ ਆਪਣੇ ਚੂਹਾ ਨਹੀਂ ਤਾਂ ਉੱਥੇ ਚੂਹੇ ਦੀ ਬਹੁਤ ਮੈਚ ਸੀ।
ਚੂਹਾ ਲੈ, ਚੂਹਾ ਚੂਹਾ ਸਾ ਚੂਹਾ ਹੀ ਆ ਉਰੇ।
ਚੂਹਾ ਤਾਂ ਕਿੱਦਾਂ ਦੇਖ ਲੈ ਕੱਢੇ ਹੋਏ ਨੇ।
ਲੈ ਦਿਖਾ ਕਿਸ ਤਰ੍ਹਾਂ ਨਿਗਾਹ ਪੈਂਦੀ ਚੂਹਾ ਹੀ ਚੂਹਾ। ਲੈ ਆ ਲੈ, ਉਹ ਉਧਰ ਦੇਖ ਲੈ, ਸਾਰਾ ਚੂਹਾ ਹੀ ਆ ਇਹ, ਮਿੱਟੀ ਪੱਠੇ ਵੀ ਇਹੀ ਤਾਂ ਗੰਨੇ ਥਾਂ ਕਰਦਾ ਇਹ।
ਉਹੀ ਕਹਿੰਦਾ ਮੈਂ। ਹੂੰ <laughs>
ਹਾਂ ਬਈ, ਅੱਜ ਮਿਰਚ ਹੋ ਗਈ ਇਹ।
ਹੋ ਗਈ।
ਹਾਂ।
ਹੋ ਗਈ, ਸਾਡੇ ਮਿਰਚ ਸਾਰੀ ਕੰਡੇ ਪਰ ਹੈ।
ਕੱਲ ਲਸਣ ਵਾਂਗੂ ਜ਼ਿਆਦਾ ਹੀ ਹੋ ਜੂਗੀ।
ਨਾ ਨਾ, ਪਰ ਪੂਰੀ ਹੋ ਰਹੀ ਮਿਰਚ।
ਲਸਣ ਜਿੰਨਾ ਘੱਟ ਹੋ ਕੇ ਵੱਧ ਹੋਊ?
ਵੱਧ ਹੋਊਗੀ।
ਲਸਣ ਨਾਲੋਂ।
ਜਿੰਨੇ ਮਰਜ਼ੀ ਘਰ ਤੋੜ ਤੋੜ ਕੇ ਖਾਈ ਜਾਣ, ਮੁੱਕ ਨਹੀਂ ਸਕਦੀ।
ਨਾ, ਲ- ਲਸਣ ਨੂੰ ਕਿਆ ਹੋ ਗਿਆ ਤੋਰੇ?
ਨਾ ਸਾਨੂੰ ਸਾਡੇ ਕੱਖ ਨੇ ਬਿਮਾਰੀ ਪੈ ਗਈ।
ਨਹੀਂ ਨਹੀਂ, ਗੱਲ ਕਿਆ ਹੋਈ ਤੈਨੂੰ?
ਹਾਂ, ਰੱਖੇ ਹੋ ਗਿਆ ਗੁੱਡਾ ਟਾਈਮ ਹੀ ਲੱਗਿਆ।
ਕੱਖ ਅੱਛਾ, ਉੱਡਣਾ ਟਾਈਮ ਲੱਗਾ, ਠੀਕ।
ਹਾਂ,
ਗੰਨੇ ਦਾ ਢੇਰ ਬਣੇ ਪਾ ਪਾ ਭੱਜ ਭੱਜ ਕੇ ਹੈ ਗੰਨੇ ਦਾ ਢੇੜ ਢੇੜਾ ਪਾਇਆ ਪਿਆ ਆ।
ਗੰਨੇ ਨੂੰ ਗੰਨੇ ਵਾਲੀ ਲੀਹ ਪਈ ਪਈ ਸਾਰੀ।
ਇੰਨਾ ਕਿ ਨਹੀਂ ਗੁੱਡ ਹੋਇਆ ਸੋਤੇ ਹੈ, ਲਸਣ ਲਾਇਆ ਵਾ।
ਆ ਆ ਗੰਨੇ ਨੂੰ ਬਥੇਰੇ ਪੈਂਦੇ ਆ ਹੁਣ। ਗੜਾਈ ਦੇ ਲੈ, ਗੈਲੀ ਗੱਲ ਚੱਲਦੀ ਆ, ਗੈਲੀ ਗੈਲ।
ਹਾਂ, ਆਹ ਤੇਰੀ ਇਹ ਡੇਗਾ ਕਿ ਨਿੰਮਾ ਚ ਡੇਗਾ?
ਠੀਕ ਆ ਉਹ।
ਇਹ ਚਲਾਉਣਾ ਹਾਂ ਵੱਧ ਤੇਜ਼। ਉਹ ਤੇ ਪਾਣੀ ਜੜ ਜੜ ਚ ਪੈਂਦਾ।
ਆ ਉਹ ਸਾਲਾ ਕੱਲ ਮੈਂ ਨਾ ਪੈਪ ਲੈ ਕੇ ਕਰਨੀ ਨਹੀਂ ਉਹਦੇ ਤੇ। ਨਹੀਂ, ਕੱਲ ਮੋਟਰ ਚੱਲਦੀ ਸੀ ਰੇਤਿਆਂ ਨੂੰ, ਆਪਣੇ ਕਣਕ ਨੂੰ ਪਾਣੀ ਲਾਇਆ ਨਹੀਂ ਉੱਥੇ ਪੈਪ ਸੁਣ ਤਾਂ ਦੋ ਮਿੰਟ ਦਾ ਕੰਮ ਤਾਂ ਹੈ ਭਰਨੇ ਦਾ।
ਹੂੰ ਹੂੰ ਭਰਨਾ ਕਾਹਤੇ ਆ? ਆਹ ਕੰਮ ਠੀਕ ਆ।
ਨਹੀਂ, ਸਲਾਬਾ ਰਹਿਣਾ ਤਾਂ ਪੂਰਾ ਫਿਰ ਇੱਕ ਵਾਰੀ।
ਉਹ ਨਹੀਂ, ਜ਼ਿਆਦਾ ਪਾਣੀ ਮਾਰਦਾ ਮਿਰਚ ਨੂੰ।
ਨਾ ਨਾ, ਹਲੇ ਨਹੀਂ ਮਾਰਦਾ, ਬਰਸਾਤ ਨਹੀਂ ਮਾਰਦਾ।
ਨਹੀਂ ਮਾਰਦਾ।
ਹਲੇ ਨਹੀਂ ਮਾਰਦਾ, ਨਹੀਂ ਮਾਰਦਾ ਹਲੇ।
ਮਾਰਦਾ ਭਾਈ, ਮਾਰਦਾ। ਉਹ ਤੂੰ ਮਾਈ ਗੱਲ ਤਾਂ ਹੀ ਮੈਂ ਤੈਨੂੰ ਤਾਂ ਹੀ ਤਾਂ ਕਹਿੰਦਾ, ਤੂੰ ਗੱਲ ਨਹੀਂ ਮੰਨਦਾ ਪਿਆ ਤਾਂ ਲਸਣ ਨੂੰ ਮੇਰੀ ਗੱਲ ਨਹੀਂ ਮੰਨੀ। ਦੇਖ ਲੈ ਫਿਰ ਕਿੰਨਾ ਮੁਨਾਫਾ ਹੋਇਆ ਉੱਥੇ ਤੇ।
ਆਪ ਤੇ ਇੰਨਾ ਲਾਇਆ ਤੈਨੂੰ ਆ ਦੇਖ ਤਾਂ,
ਇੰਨਾ ਲਾਤਾ।
ਇੰਨਾ ਮੈਂ ਘਰਾਂ ਲਾਤਾ। ਹੁਣ ਇਹਨੇ ਇਹਨੇ ਫੁੱਲ ਫੈਲ ਜਾਣਾ ਇਹਨੇ।
ਇਹਨੇ ਫੈਲਣਾ ਬਹੁਤ ਆ, ਬਹੁਤ ਫੈਲਣਾ ਤਾਂ ਬਹੁਤ ਵਾਧੂਗਾ।
ਹੂੰ
ਚਟਨੀ ਕੁ ਕੁੱਟ ਕੇ ਉਹਦੇ ਇੱਕ ਚੁੱਲ੍ਹਾ ਬਣਾਓ ਅੱਜ ਯਾਰ।
ਚੁੱਲ੍ਹਾ ਬਣਾ ਦਿੰਦੇ ਆ, ਬੋਲੀ ਨੂੰ ਕਹਿੰਦੇ ਚੁੱਲ੍ਹਾ ਬਣਾ।
ਹੋ ਚੁੱਲ੍ਹਾ ਬਣਾ ਆਪਣਾ, ਉਸ ਵੀ ਕਰ ਲਓ, ਚੌਲ ਚੂ ਬਣਾ ਲਓ।
ਆਹੋ। ਆਹੋ ਆਹੋ ਆਹੋ, ਚੌਲ ਭਈਆ, ਚੌਲ ਮੰਗਦਾ ਜਿੱਦੇ ਕੋਲ ਨਾ ਚੌਲ ਬਣਾ ਲਾ।
ਚੌਲ ਹੋ ਗਏ, ਆਲੂ ਉਲੂ ਉਬਾਲ ਲਏ। ਹਾਂ, ਆਲੂ ਉਲੂ ਉਬਾਲ ਲਏ ਕਰੋ।
ਠੀਕ ਨੀ ਗੱਲ? ਹਾਂ,
ਉਹ ਤਾਂ ਕੁਛ ਨਹੀਂ, ਆਂਡੇ ਉਂਡੇ ਤਾਂ ਚੱਲ ਕਾਹਨੂੰ ਉਬਾਲਣੇ।
ਬਣਾ ਦੇਣਾ ਚੁੱਲ੍ਹਾ ਉੱਪਰ ਇੱਥੇ। ਚੁੱਲ੍ਹਾ ਭਈਏ ਨੂੰ ਕਹਿਣਾ ਬਣਾਣਾ, ਭਈਏ ਨੇ ਬਣਾ ਦੇਣਾ ਚੁੱਲ੍ਹਾ।
ਚੁੱਲ੍ਹਾ ਤਾਂ ਯਾਰ ਬਣਿਆ ਹੀ ਹੋਇਆ ਵਾ, ਉਰੇ ਉਹੀ ਕਰਨਾ, ਇੱਟਾਂ ਲਾਉਣੀਆਂ ਬਚਾਰ।
ਬਸ ਲਿਪਣਾ ਏ।
ਹੋ ਭਾਂਡੇ ਰੱਖ ਆਪਣੇ, ਕੁਛ ਵੀ ਧਰ ਲਾ।
ਹੂੰ ਹਾਂ
ਨਹੀਂ ਘਰ ਨੂੰ ਭੱਜੀ ਜਾਂਦਾ, ਚਾਹ ਚੂ ਨੂੰ ਉਰੀ ਬਣਾ ਲਾ ਆਪਣਾ।
ਹਾਂ, ਪਹਿਲਾਂ ਫਿਰ ਸਮਾਨ ਲਿਆਉਂਗਾ ਉਹਦੇ, ਮੈਂ ਬਾਹਰ ਰਸੋਈ ਪਾਈ ਵੀ ਹੈ। ਹਾਂ, ਕੁੱਤੇ ਦੇ ਡੱਬੇ ਚੱਕ ਕੇ ਖੇਤਾਂ 'ਮ ਘੁੰਮਦੇ ਨੇ ਫਿਰ ਨਾ।
ਉਹ ਤਾਂ ਹੁਣ ਸਮਾਨ ਰੱਖਣਾ ਵਾ। ਉਹ ਉਹ ਚਚੋ ਉਹ ਪੁੱਛਣਾ ਸੀ ਵੀ ਪੂਲ ਬਣਾਇਆ ਬਾਈ, ਉਹਦਾ ਕਿਆ ਹੋ ਰਿਹਾ?
ਹੂੰ ਉਹਨੂੰ ਸੀਮਿੰਟ ਭਰਤਾ ਬਾਈ ਚਿੱਟਾ।
ਅੱਜ ਭਰਿਆ ਚਿੱਟਾ ਤੇ ਕੱਲ ਨੂੰ ਪਾਣੀ ਛੱਡ ਸਕਦੇ ਆ।
ਹਾਂ, ਅੱਜ ਭਰਤਾ। ਹਾਂ, ਕੱਲ ਨੂੰ ਪੜੇ ਦਾ, ਕੱਲ ਨੂੰ ਉੱਪਰ ਤੇ ਆਰਡਰ ਕਰ ਦੇਣਾ ਉਹਦਾ।
ਲੈ ਬਾਈ,
ਜੇ ਧੁੱਪ ਹੋਈ, ਜੇ ਹੋਇਆ ਬੱਦਲ ਫੇਰ ਲਾ ਦੀ ਉੜਾ ਨਾ ਵਾਲਾ ਠੰਡ ਮੈਂ ਥੋੜਾ ਲਾਉਂਗਾ ਤੂੰ ਤੂੰ ਲਾ ਲਈ।
ਹਾਂ, ਕਾਹ ਤੇ ਫਿਰ ਕਿਆ ਹੋਣਾ ਹੁਣ? ਤੂੰ ਨਾ ਨਹੀਂ, ਮੈਂ ਤਾਂ ਨਹਾਉਂਗਾ ਹੀ ਨਹਾਉਂਗਾ।
ਕੱਲ ਨੂੰ ਭਰ ਦੇਣਾ ਉੱਪਰ ਉਹ।
ਫਿਰ ਅੱਜ ਪਰਹੇਜ਼ ਕਰੀ ਨਹਾਉਣ ਤੇ ਕੱਲ ਨੂੰ ਇਕੱਠੇ ਹੀ ਨਹਾਉਂਗੇ। ਕੱਲ ਨੂੰ ਇਕੱਠੇ ਹੀ ਨਹਾਉਣਾ ਹੁਣ।
ਹਾਂ, ਅੱਜ ਅੱਜ ਫਿਰ ਅੱਜ ਮੈਂ ਵੀ ਨਹੀਂ ਦਿੱਤਾ, ਕੱਲ ਨੂੰ ਉੱਥੇ ਨਾ ਆਉਂਗੇ।
ਹੂੰ ਤੇ ਸ਼ਾਮ ਨੂੰ ਨਹਾ ਲਈ ਹੁਣ ਕਾਹਨੂੰ ਉਹ ਕਰਨਾ।
ਹੂੰ ਆ ਉੱਥੇ ਨਾ ਆਉਂਗੇ ਭਾਈ ਕੱਲ ਨੂੰ, ਠੀਕ ਨਹੀਂ?
ਠੀਕ ਹੈ ਜਨਾਬ।
ਹੋਰ ਇਹਨੇ ਮੁੱਛਾਂ ਬਣਾ ਕੇ ਲਿਆਉਣਾ ਲੱਗਾ ਕੱਲ ਨੂੰ, ਕੱਲ ਨੂੰ ਇਹਨੇ ਮੁੱਛਾਂ ਬਣਾ ਕੇ ਲਿਆਉਣੀ ਆ।
ਹੂੰ ਅਸੀਂ ਕਿਉਂ ਨਹੀਂ ਮੁੱਛਾਂ?
ਹੈ ਦੇਖ, ਅੱਜ ਰੋਹ ਜ਼ਿਆਦਾ ਇਹਦਾ। ਕਹਿੰਦਾ ਕਹਿੰਦੇ ਬੋਲਾ ਤਕੜਾ ਹੋ ਗਿਆ। ਮੈਂ ਕਿਹਾ ਤਕੜਾ ਹੋਊਗਾ ਨਹੀਂ, ਤੂੰ ਰੰਗ ਦੇਖੀ ਮੈਂ ਚੋਊਗਾ ਇਹ ਤਾਂ ਲਾਲ ਲਈ ਮੂੰਹ ਪਰ ਤੇ ਹੈ ਕਿ ਨਹੀਂ?
ਹੂੰ ਇਤਨਾ ਇਤਨਾ ਰੋਜ਼ ਮਿਲਤਾ ਹੈ।
ਆਹ।
ਠੀਕ ਨਹੀਂ? ਹੁਣ ਠੀਕ ਹੈ ਨਾ ਤੂੰ?
हाँ ठीक है, ठीक है, बढ़िया है।
ਦਿਹਾੜੀ ਨਾਲ ਤਾਂ ਠੀਕ ਹੈ, ਦਿਹਾੜੀ ਨਾਲੋਂ ਵਧੀਆ ਹੈ। ਫੇਰ ਰੋਜ਼ ਨਹਾਉਣਾ ਇੱਕ ਵਾਰੀ, ਜਦ ਟਾਈਮ ਲੱਗਦਾ ਜਦੇ ਨਹਾਉਣਾ ਹੈ, ਸਿਰ ਵੀ ਪਿੰਡਾ ਵੀ ਕੱਪੜੇ ਧੋ ਦੇ।
ਜਦੇ ਬਾਅਦ
नहीं अगर खेती में काम करता है मोटर चला नहा लो।
ਹਾਂ, ਉੱਥੇ ਨਹਾਦਾ, ਰੋਜ਼ ਨਹਾਉਣਾ ਇੱਕ ਵਾਰੀ,
ਤੈਨੂੰ ਹੁਣ ਚੋਚਾ ਭਰ ਦੇਣਾ ਕੱਲ ਨੂੰ, ਚੋਚਾ ਭਰ ਦੇ ਤੈਨੂੰ।
ਠੀਕ ਹੈ ਨਾ?
हाँ
ਆਵਾਜ਼ ਮਾਰੀ ਕੁੱਚੀ ਚੱਲ ਬਾਹਰ।
ਚੱਲ ਬਾਹਰ, ਠੀਕ ਨਹੀਂ? ਐਸੇ ਕਰਨਾ ਇੱਕਣਾ ਹੈ ਫਿਰ। ਅਜੇ ਕਹਿੰਦਾ ਕਹਿੰਦਾ ਪੰਮਾ ਕਹਿੰਦਾ ਮੈਨੂੰ, ਕਹਿੰਦਾ ਬੋਲੇ ਤਾਂ ਸੁਰਤਾ ਹੀ ਪਈ। ਮੈਂ ਕਿਹਾ ਇੱਕਣਾ ਹੀ ਆ ਫਿਰ। ਮੈਂ ਕਹਿੰਦਾ ਕਿੱਥੇ ਆ? ਕਹਿੰਦਾ ਗੰਨਾ ਕੋਲ ਥੋੜਾ। ਮੈਂ ਤੇਰਾ ਯਾਰ ਉਹ ਦੇਖ ਪਿਆ ਮਿੰਜੇ ਪਰ ਦੇਖ। ਤੇ ਪਹਿਲੇ ਇਹਨੂੰ ਮੈਂ ਮਿੰਜੇ ਪਿਆ ਦੇਖ ਤੇ ਦੇਖਿਆ ਹੀ ਨਹੀਂ ਤੈਨੂੰ ਨੇ। ਮੈਂ ਉਹ ਦੇਖ ਮਿੰਜੇ ਪਿਆ।
ਹਾਂ ਬੋਲੇ ਨਜ਼ਾਰੇ ਚ
ਨਜ਼ਾਰੇ ਜਾ
ਗੰਨਾ ਕੁੱਟਦਾ ਸਾਰਾ।
ਗੰਨਾ ਨਹੀਂ, ਗੈਲ ਦੀ ਗੱਲ ਗੁੱਡ ਹੁੰਦਾ ਜਿਹੜਾ ਉੱਪਰਲੇ ਤੇ ਹੇਠਲਾ ਜਿੰਨਾ ਪਰਾਂ ਖਾਲੀ ਦਾ ਪਰਲਾ ਮੋਟਰ ਵਾਲੀ ਪੱਟ ਜਿੰਨਾ ਖਾਲੀ ਸਾਰੇ ਗੁੱਡ ਹੋ ਗਿਆ, ਉਹਦੇ ਹੇਠਾਂ ਖਾਲੀ ਦਾ ਉਹ ਵੀ ਗੁੱਡ ਹੋ ਗਿਆ।
ਹੂੰ ਹੂੰ ਹੂੰ
ਹੁਣ ਜਿਹੜਾ ਪਰਸੋਂ ਪਰਚੀ ਕਿਹੜਾ ਆਪਾਂ ਲੰਬਾ ਦੋ ਵਿੱਘੇ ਵਾਲਾ ਉਹ ਚ ਬੜੇ ਵੇ ਅੱਜ ਕਿੰਨਾ ਗੁੱਡ ਹੋ ਗਿਆ ਉਹ
ਹੂੰ ਹੂੰ
अब अब थोड़ा बहुत है बचा हुआ है।
ਉਹਦੇ ਮਾ
हाँ लंबे वाले।
ਥੋੜਾ ਬਹੁਤ ਬੁੱਟ ਸਾਰੇ।
ਲੰਬੇ ਵਾਲੇ ਮੇ ਕਿਤਨਾ ਗੁੱਡ ਹੋ ਗਿਆ?
हाँ कल
ਅੱਧਾ ਗੁੱਡ ਹੋ ਗਿਆ।
आधा नहीं हुआ है, थोड़ा ही यहाँ ये बात है ना ऊपर वाली बात, वो सामने से इधर हो गया।
ਹਾਂ ਹਾਂ, ਇੱਧਰ ਹੋ ਗਿਆ, ਉੱਧਰ ਰਹਿ ਗਿਆ।
हाँ इधर रह गया।
ਦੋ ਜੋਤਿਆਂ ਦਾ ਕੰਮ ਹੈਗਾ, ਦੋ ਜੋ ਦੋ ਹਾਂ ਦੋ ਜੋਤਾ ਲੱਗੇਗਾ, ਦੋ ਜੋਤੇ ਮੈਂ ਹੋ ਜਾਣਾ ਉਹਨੇ।
हाँ दो दिन दो दिन लगेगा।
ਜਿੰਨਾ ਗੱਲ ਦੀ ਗੱਲ ਗੁੱਡੀ ਜਾਂਦੇ ਆ ਆਏ ਨਾ। ਹੁਣ ਟੋਲਾ ਪਾਲਕ ਪੂਲਕ ਬਹੁਤ ਹੈ। ਫਿਰ ਦਾਤੀ ਨਾਲ ਵੱਢ ਕੇ ਫਿਰ ਦਾਤੀ ਨਾਲ ਵੱਢ ਕੇ ਉਹਨੂੰ ਕੱਕਣ ਦਾ ਜਿਹੜਾ ਜਿਹੜਾ ਤਾਲ ਦਾਲੇ ਕਣਕ ਦੇ ਨਾਲ
नाले सरदार बोला जोर मारा
ਹੂੰ
ਉਹ ਸਾਰਾ ਉੱਥੇ ਸਾਰਾ ਜੰਗਲ ਜਿਵੇਂ ਸੱਟਿਆ ਸਾਰਾ ਹੀ, ਉਹ ਵੀ ਛੱਡ
ਹੂੰ
तो तोता आता नहीं है।
ਦਿਆ।
सरदार बोलता है रोड़ा मार दे गन्ने में, मैं चारों पाते हैं देख देते हैं हका मार के बस जो जो भी रहेगा सुर रहे जो भी रहेगा निकल जाए।
ਆਟਾ ਹੋਗਾ। ਹਾਂ, ਉਹ ਡੱਬੇ ਨਾਲ ਵੀ ਨੀ ਡਰਦਾ ਸਾਲਾ। ਆਹੋ ਡਲੇ ਮਾਰਦੇ ਕਰਾਏ, ਦੂਰ ਸੇ ਡਲਾ ਫਿਰ ਉੱਡ ਜਾਂਦਾ ਉਹ, ਠੀਕ ਨਹੀਂ?
हाँ जी।
ਹਾਂ, ਇਹ ਤੋਤਾ ਵੀ ਸਾਲਾ ਬੋਲਾ ਹੋਇਆ ਤੇਰੇ ਮੰਗਣਾ, ਉਹਨੂੰ ਸੁਣਦਾ ਹੀ ਨਹੀਂ ਹੋਣਾ।
हम लोग हम लोग हम लोग हम लोग सरदार बोला ये दो न हम मार देंगे ये रबर वाले।
ਆਪਣੀ ਸੁਣਾਈ ਜਾਣੀ ਇਹਨੇ ਹੁਣ। ਕਿਹੜੇ ਨਾਲ? ਗਲੇਲ
ਨਾ ਨਾ ਮਾਰਨਾ ਹੋਈ
नहीं रबर वाले
ਮਾਰਨਾ ਥੋੜਾ, ਉਹ ਮਾਰਨਾ ਨਹੀਂ ਹੈਗਾ, ਉਸਕੋ ਡਾਣਾ ਹੈ, ਉਸਕੋ ਐਸ਼ ਕਰਨ ਦੇ, ਡਾਉਣਾ ਬਸ ਘੁੰਮਣ ਦੇ ਉਹਨੂੰ, ਠੀਕ ਨਹੀਂ?
नहीं
ਹਾਂ,
सरदार सरदार बोलता ले उसको मारना कौन है,
ਆਏ ਆਏ, ਆਹੋ ਵੀ ਠੀਕ ਹੈ। ਸਰਦਾਰ ਨੇ ਕਹਿਣਾ ਤੈਨੂੰ ਕਾਹਤੇ ਮਾਰਨਾ ਉਹ? ਹੈਂ?
ਮਾਰਨਾ ਨਹੀਂ ਹੈ ਉਹ।
ਮੱਛਰ ਤਾਂ ਨਹੀਂ ਲੜਦਾ ਰਾਤ ਕੋ? ਮੱਛਰ ਤਾਂ ਨਹੀਂ ਲੜਦਾ?
मच्छर तो लड़ता है सरदार, मच्छरदानी
ਮੱਛਰਦਾਨੀ ਲਿਆ ਕੇ, ਮੱਛਰਦਾਨੀ ਲਿਆ ਕੇ ਦਿੰਦੇ ਤੈਨੂੰ ਤੈਨੂੰ ਮੱਛਰਦਾਨੀ ਕੱਲ ਨੂੰ ਤੈਨੂੰ ਲਾ ਦੇਣੀ ਮੰਜੇ ਪਰ,
ਮੱਛਰਦਾਨੀ ਹੀਲਾ ਕਰ, ਕੱਲ ਲਿਆਉਂਦੇ ਮੱਛਰਦਾਨੀ।
ठीक है,
ਠੀਕ ਆ? ਆਪਣੀ ਮੱਛਰਦਾਨੀ ਲਾ ਕੇ ਉਸਕੋ ਦੱਬ ਲਿਆ, ਸਾਲਾ ਪਿਆਜ਼ ਵਾਲੇ ਘੁੰਮੀ ਜਾਊਗਾ, ਵਿੱਚ ਨਹੀਂ ਵੜੇਗਾ।
ਹੁਣ ਤਾਂ ਠੰਡ ਨਹੀਂ ਹੈਗੀ, ਤਾਂ ਬਾਹਰ ਪੈ ਜਾਏਗਾ ਚਾਹੇ।
ਉਰੇ ਕੱਢ ਦੇਗਾ, ਉਰੇ ਕੱਢ ਦੇਗਾ ਮੰਜਾ।
अच्छा
ਠੰਡ ਅਬ ਠੰਡ ਨਹੀਂ ਹੈ।
ਨਹੀਂ, ਮੰਜਾ ਰੱਖ ਉਰੇ।
ऊपर से गिरता नहीं है।
ਉਹ ਯਹਾਂ ਪੈ ਜਾ, ਤੂੰ ਤਾਂ ਪਿਆ ਪਿੱਛੇ ਜਾ ਕੇ, ਯਹਾਂ ਪੈ ਜਾ, ਉਰੇ ਪੈ ਜਾ ਇੱਥੇ, ਉਰੇ ਠੰਡੀ ਹੋਏਗਾ, ਫਿਰ ਰਜਾਈ ਲੈ ਕੇ ਬੰਦਾ ਪਿਆ ਰਹਿੰਦਾ, ਠੀਕ ਨਹੀਂ?
ਸਾਹਮਣੇ ਉਰੇ ਬਾਹਰ ਉਰੇ ਇੱਥੇ ਕੇ ਪੈ ਜਾ। ਉਦੋਂ ਤਾਂ ਬਹੁਤ ਗਰਮੀ ਹੋਣੀ ਸੀ ਪੈਣਾ।
ਜਿੱਥੇ ਤੂੰ ਪੈਂਦਾ ਉੱਥੇ ਤਾਂ ਗਰਮੀ ਹੋਣੀ ਹੈ। ਹਾਂ, ਹੈਗਾ ਹੀ ਹਾਂ, ਨਹੀਂ ਕੱਲ ਕੋ ਮੱਛਰਦਾਨੀ ਲਿਆ ਕੇ ਦੇਗਾ, ਮੱਛਰਦਾਨੀ ਲਾ ਲਈ, ਚੁੱਪ ਕਰਕੇ ਪਿਆ ਰਿਹਾ ਬਸ। ਚਲੋ ਠੀਕ ਆ ਜੀ, ਮਿਲਦੇ ਸਵੇਰ ਨੂੰ, ਮਹਾਰਾਜ ਰੱਖੇ ਸੁੱਖ। ਠੀਕ ਆ ਜੀ।